ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦੇ ਜੀ ਨੌ ਕੁ ਵਜੇ ਦਾ ਟਾਈਮ ਹੈ, ਨੌ ਸਵਾ ਨੌ ਦਾ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ ਕਿ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦੇ ਨਾਮ ਤੇ। ਤੇ ਜੇ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਹੈ ਜੀ, ਤੁਸੀਂ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਸਪੋਰਟ ਕਰਿਓ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਤੇ ਬਾਕੀ ਹੁਣ ਲੱਗੇ ਆ ਜੀ ਆਪਾਂ ਜਿਹੜਾ ਕੁੱਪ ਸੀਗਾ ਉਹਦੇ ਤੇ ਕਾਗਜ਼ ਉੱਡ ਗਿਆ ਸੀ ਤੇ ਉਹ ਪਾਉਣ ਲੱਗੇ ਨੇ। ਤੇ ਜਾਲ ਪਾਇਆ ਹੋਇਆ ਸੀਗਾ ਤੇ ਉਹ ਪਰ ਜਾਲ ਰਹਿ ਗਿਆ ਇਕੱਲਾ ਤੇ ਕਾਗਜ਼ ਇਕੱਠਾ ਹੋ ਗਿਆ। ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਵੀਡੀਓ ਤੇ ਬਣੇ ਰਹੋ ਜੀ। ਡੈਡੀ ਤੇ ਆਹ ਤੁਸੀਂ ਦੇਖ ਸਕਦੇ ਹੋ ਕਾਗਜ਼ ਇਸ ਸਾਈਡ ਜੀ ਇਕੱਲਾ ਇੱਧਰ ਹੀ ਇਕੱਠਾ ਹੋ ਗਿਆ ਸੀ ਇਸ ਸਾਈਡ।
ਫੜ ਪੁੱਤ ਪੌੜੀ ਸਿੱਧੀ ਨਹੀਂ ਲਾਈ ਦੀ ਹੁੰਦੀ, ਇੱਥੇ ਤੇ ਥੋੜੇ ਪੈਰ ਕੱਢ ਕੇ ਲਾ, ਆਉਂਦੀ ਇੱਧਰ ਨੂੰ ਕਰਕੇ ਲਾ,
ਤੇ ਪੌੜੀ ਲਗਾ ਕੇ ਇਹ ਤੁਸੀਂ ਦੇਖ ਸਕਦੇ ਹੋ, ਸ਼ਾਇਦ ਤੁਹਾਨੂੰ ਵੀਡੀਓ ਦਿਖਦਾ ਹੋਣਾ। ਦੇਖੋ ਜਾਲ ਜਾਲ ਪਾਇਆ ਹੋਇਆ ਸੀ ਆਪਾਂ ਆਹ ਵਾਲਾ, ਵੀ ਕਾਗਜ਼ ਜਿਹੜਾ ਉੱਡੇ ਨਾ, ਪਰ ਕਾਗਜ਼ ਵੈਸੇ ਤਾਂ ਨਹੀਂ ਉੱਡਿਆ ਤੇ ਪਰ ਉਹ ਨਾ ਹਵਾ ਇੰਨਾ ਕੁ ਜ਼ਿਆਦਾ ਭੈੜਾ ਤੂਫਾਨ ਸੀ, ਉਹਦਾ ਕਰਕੇ ਸਾਰਾ ਇੱਕ ਸਾਈਡ ਇਕੱਠਾ ਹੋ ਗਿਆ ਸੀ।
ਪਰਲੇ ਪਾਸੇ ਨੂੰ ਲਾ ਦੇ ਥੋੜੀ ਜਿਹੀ। ਹਾਂ, ਇੱਥੇ ਹੋਰ ਬਸ ਫੜ ਕੇ
ਤੇ ਹੁਣ ਕਿਉਂਕਿ ਫਿਰ ਤੁਹਾਨੂੰ ਪਤਾ ਹੀ ਹੈ ਵੀ ਤੂੜੀ ਫਿਰ ਖਰਾਬ ਹੋ ਜਾਂਦੀ ਜੇ ਮੀਂਹ ਵਗੈਰਾ ਆਵੇ। ਮੈਂ ਤਾਂ ਕਹਿੰਦੀ ਰੱਸੀਆਂ ਨਾਲ ਬੰਨਣਾ ਚਾਹੀਦਾ ਸੀ ਇਹਨੂੰ।
ਰੱਸੀ ਲਿਆਉਂਦੇ ਆ। ਤੈਂ ਕਰ ਮਨ ਉੱਤੇ ਗੋਲੇ ਪਏ ਨੇ ਪੁੱਤ ਆਪਣੇ ਦੋ।
ਇਹ ਫਟਿਆ ਤਾਂ ਨਹੀਂ ਹੈ ਕਾਗਜ਼?
ਨਾ ਇਹਨੂੰ ਫਟਣ ਨਹੀਂ ਦੇ,
ਇਕੱਠਾ ਹੋ ਗਿਆ। ਇਕੱਠਾ ਕਿਉਂ ਹੋਇਆ ਫਿਰ ਇਹ ਇੱਕ ਸਾਈਡ ਨੂੰ?
ਇਕੱਠਾ ਹਵਾ ਪੈ ਗਈ ਆ ਪਾ।
ਧਿਆਨ ਨਾਲ ਖਿੱਚੋ ਇਧਰੋਂ, ਪਹਿਲਾਂ ਇਧਰੋਂ ਖਿੱਚਣਾ ਚਾਹੀਦਾ ਇਧਰੋਂ, ਤਾਂ ਕਿ ਫਟੇ ਨਾ। ਆਹ ਦੇਖੋ ਜੀ, ਫਾਲਸੇ ਨੂੰ ਵੀ ਕਾਫੀ ਫਲ ਲੱਗਿਆ ਪਿਆ, ਸ਼ਾਇਦ ਤੁਹਾਨੂੰ ਵੀਡੀਓ 'ਚ ਦਿਖ ਰਿਹਾ ਹੋਣਾ। ਆਹ ਦੇਖੋ, ਮੈਨੂੰ ਬਹੁਤ ਸਵਾਦ ਲੱਗਦੀ ਜੀ। ਆਪਣੇ ਪਹਿਲਾਂ ਮੈਂ ਇੱਕ ਵਾਰੀ ਵੀਡੀਓ ਸ਼ੇਅਰ ਕਰੀ ਸੀ ਜੀ, ਤੇ ਇੱਕ ਵਿਊਅਰਸ ਨੇ ਕਿਹਾ ਕਿ ਇਹ ਪਾਲਸਾ ਨਹੀਂ ਫਾਲਸਾ। ਤੇ ਮੈਨੂੰ ਤਾਂ ਖੈਰ ਜੀ ਇਹਦਾ ਨਾਮ ਪਤਾ ਹੀ ਨਹੀਂ ਸੀ, ਕਿਉਂਕਿ ਮੈਂ ਤਾਂ ਪਹਿਲੀ ਵਾਰ ਇਹ ਦਰਖਤ ਯਾਨੀ ਕਿ ਦੇਖਿਆ ਸੀ ਵੀ ਇਦਾਂ ਦਾ ਵੀ ਕੋਈ ਫਰੂਟ ਹੁੰਦਾ ਹਨਾ। ਤੇ ਅੱਜ ਇਹਨੂੰ ਇੱਥੇ ਆਪਾਂ ਤੂੜੀ ਸਿੱਟੀ ਹੋਈ ਆ, ਅੱਜ ਇਹਨੂੰ ਟੋਆ ਕਰਕੇ ਜੀ ਜੜ੍ਹਾਂ ਦੇ ਵਿੱਚ ਸਾਰੇ ਦਰਖਤਾਂ ਨੂੰ ਪਾਣੀ ਪਾਵਾਂਗੇ, ਕਿਉਂਕਿ ਪਹਿਲਾਂ ਤਾਂ ਇਹ ਸੀਗਾ ਵੀ ਮੀਂਹ ਚਲੋ ਆ ਜਾਊਗਾ ਤੇ ਮੀਂਹ ਨਾਲ ਪਾਣੀ ਲੱਗ ਜਾਊਗਾ, ਪਰ ਮੀਂਹ ਦਾ ਹੁਣ ਕੋਈ ਚਾਂਸ ਹੁਣ ਫੇਰ ਨਹੀਂ ਦਿਖਦਾ। ਖਾਸ ਮੀਂਹ ਤਾਂ ਨਹੀਂ ਪਿਆ, ਹਨੇਰੀ ਤੂਫਾਨ ਬਥੇਰਾ ਆਇਆ। ਤੇ ਹੁਣ ਆਪਾਂ ਸੋਚਿਆ ਵੀ ਸ਼ਾਮ ਨੂੰ ਸਾਰੇ ਦਰਖਤਾਂ ਨੂੰ ਪਾਣੀ ਲਾ ਦਾਂਗੇ। ਕਰ ਲਿਆ ਦੇ ਡੈਡੀ ਨੂੰ। ਤੇ ਫਿਰ ਜੇ ਇਹਨੂੰ ਰੱਸੀ ਪਾਉਂਗੇ ਤਾਂ ਫਿਰ ਫਟੂਗਾ ਨਹੀਂ ਰੱਸੀ ਨਾਲ ਇਹ?
ਉਹ ਨਹੀਂ
ਮੇਰੇ ਖਿਆਲ ਦੇ ਵਿੱਚ ਊਂ ਦੂਸਰੇ ਲੋਟ ਬੰਨਣਾ ਸੀ ਗੋਲ ਗੋਲ।
ਉਹ ਤਾਂ ਬੰਨਿਆ ਹੋਇਆ।
ਲਓ ਜੀ, ਬੰਨਤਾ ਇਹਨਾਂ ਨੇ ਪੱਲੜ, ਤੇ ਕਿਉਂਕਿ ਫਿਰ ਹੁਣ ਚਲੋ ਐਂ ਵੀ ਮੀਂਹ ਮੂੰਹ ਨਹੀਂ ਪਊਗਾ ਵਿੱਚ। ਹੁਣ ਆਪਾਂ ਚੱਲਦੇ ਹਾਂ ਜੀ ਅੰਦਰ। ਹਾਂਜੀ, ਇੱਥੇ ਅਰਮਾਨ ਵੱਢ ਰਿਹਾ ਜੀ ਸਫੈਦਾ। ਇੱਕ ਤਾਂ ਕਾਰਨ ਜਿਹੜਾ ਸਫੈਦੇ ਨੂੰ ਵੱਢਣ ਦਾ ਗਾ ਜੀ, ਵੀ ਇਹ ਸਫੈਦਾ ਨਾ ਉੱਪਰ ਤਾਰਾਂ ਜਾ ਰਹੀਆਂ ਦੇਖੋ, ਤੇ ਇਸ ਤਾਰਾਂ ਦੇ ਨਾਲ ਹੀ ਬਸ ਟੱਚ ਹੋਣ ਵਾਲਾ ਗਾ, ਤੇ ਤਾਂ ਕਰਕੇ ਫਿਰ ਇੱਕ ਦੋ ਸਫੈਦੇ ਅਸੀਂ ਸੋਚਿਆ ਵੀ ਇਹ ਗਲਤ ਲੱਗ ਗਏ ਤੇ ਵੀ ਇਹਨਾਂ ਨੂੰ ਆਪਾਂ ਵੱਢ ਹੀ ਦਿੰਦੇ ਹਾਂ। ਇੱਕ ਆਹ ਵਾਲਾ ਸਫੈਦਾ ਇਹ ਵੀ ਜੀ ਗਲਤ ਲੱਗ ਗਿਆ, ਵੀ ਦੇਖੋ ਤਾਰਾਂ ਦੇ ਨਾਲ ਹੀ ਟੱਚ ਹੋ ਰਿਹਾ। ਤੁਹਾਨੂੰ ਪਤਾ ਹੀ ਹੈ ਜਦੋਂ ਸਫੈਦੇ ਹੁੰਦੇ ਨੇ ਜੀ, ਇਹ ਹਨੇਰੀ ਦੇ ਵਿੱਚ ਜ਼ਿਆਦਾ ਨੁਕਸਾਨ ਕਰ ਜਾਂਦੇ ਨੇ। ਤੇ ਮੈਂ ਇਹਨਾਂ ਨੂੰ ਪਹਿਲਾਂ ਹੀ ਮਨਾ ਕੀਤਾ ਸੀ ਵੀ ਤਾਰਾਂ ਦੇ ਕੋਲ ਨਾ ਲਾਓ, ਤੇ ਉਦੋਂ ਇਹਨਾਂ ਨੇ ਲਾਤੇ। ਤੇ ਹੁਣ ਆਪਾਂ ਇੱਥੋਂ ਸੋਚਿਆ ਵੀ ਚਲੋ ਆਪਾਂ ਵੀ, ਕਿਉਂਕਿ ਜਦੋਂ ਹਵਾ ਹੁੰਦੀ ਹੈ ਫਿਰ ਬਹੁਤ ਨੁਕਸਾਨ ਕਰਦੀਆਂ ਨੇ ਹਵਾ, ਤੇ ਬਾਕੀ ਫਿਰ ਤਾਰਾਂ ਤੂਰਾਂ ਟੁੱਟਣ ਦਾ ਡਰ ਹੋ ਜਾਂਦਾ ਹਨਾ, ਜਦੋਂ ਫਸਲ ਖੜੀ ਹੁੰਦੀ ਹੈ ਥੱਲੇ ਉਦੋਂ ਫਿਰ ਡਰ ਰਹਿੰਦਾ। ਇਹ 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 ਮੇਰੇ ਉੱਤੇ ਡਿੱਗ ਪੈਣਾ ਸੀ। ਤੇ ਬਾਕੀ ਇੱਕ ਕਾਰਨ ਇਹ ਹੈ ਜੀ, ਆਪਾਂ ਤੁਹਾਨੂੰ ਅੰਦਰ ਦਿਖਾਉਂਦੇ ਆ, ਉੱਥੇ ਆਪਾਂ ਇਹਦਾ ਇਹ ਨਾ ਮਤਲਬ ਕਿ ਬੱਛਰੂ ਖੁੱਲੇ ਛੱਡਣੇ ਨੇ, ਜਿਹੜੀ ਆਪਾਂ ਤੂੜੀ ਚੱਕੀ ਆ ਉੱਥੇ, ਤੇ ਉਹਦੇ ਵਾਸਤੇ ਫਿਰ ਬਣਾਉਣਾ ਗਾ। ਆਪਣੇ ਕੋਲ ਦੋ ਵੱਡੇ ਵੱਡੇ ਟੰਬੇ ਹੈਗੇ ਸੀਗੇ ਤੇ ਇੱਕ ਇਹਦਾ ਬਣ ਜੂਗਾ। ਹੁਣ ਅਰਮਾਨ ਲੱਗਿਆ ਜੀ ਆਹ ਵਾਲੇ ਸਫੈਦੇ ਨੂੰ ਵੱਢਣ। ਪਰਲਾ ਨਹੀਂ ਆਪਾਂ ਵੱਢਦੇ, ਉਰਲਾ ਵੱਢਾਂਗੇ, ਕਿਉਂਕਿ ਉਰਲਾ ਹੀ ਜ਼ਿਆਦਾ ਟੱਚ ਜੇ ਹੋ ਰਿਹਾ ਨਾਲ। ਕਈ ਵਾਰੀ ਗਰਮੀਆਂ ਦੇ ਵਿੱਚ ਹੀ ਉਹ ਦਰਖਤ ਹੁੰਦੇ ਹਨਾ, ਕਈ ਵਾਰੀ ਆਪਾਂ ਦੇਖਦੇ ਹਾਂ ਵੀਡੀਓ ਵਗੈਰਾ ਦੇ ਵਿੱਚ ਦੇਖਦੇ ਹਾਂ YouTube ਤੇ, ਅੱਗ ਲੱਗਣ ਦੇ ਚਾਂਸ ਰਹਿੰਦੇ ਨੇ, ਤਾਂ ਕਰਕੇ ਫਿਰ ਇੱਕ ਸਾਡੇ ਉੱਧਰਲੀ ਤੁਹਾਨੂੰ ਦਿਖਾਉਂਦੇ ਹਾਂ, ਇਹ ਉਹ ਵਾਲੀ ਨਾ ਜਿਹੜੀ ਉਹ ਸਾਹਮਣੇ ਆਹ ਦੇਖੋ, ਜਿੱਥੇ ਉਹ ਘਰ ਜਿਹਾ ਦਿਖ ਰਿਹਾ ਆਹ ਵਾਲਾ, ਇੱਥੇ ਦਰਖਤਾਂ ਦੇ ਉਹ ਉੱਥੇ ਇੱਕ ਟਰਾਂਸਫਾਰਮ ਰੱਖਿਆ ਹੋਇਆ। ਤਾਂ ਦਰਖਤ ਨੂੰ ਮਤਲਬ ਕਿ ਪਿਛਲੀ ਗਰਮੀਆਂ ਦੀ ਗੱਲ ਆ, ਦਰਖਤ ਨੂੰ ਅੱਗੇ ਅੱਗ ਲੱਗ ਗਈ ਸੀਗੀ, ਤੇ ਮਤਲਬ ਪੂਰੀ ਨਹੀਂ ਲੱਗੀ, ਉੱਪਰ ਉੱਪਰ ਲੱਗੀ ਰਹੀ ਆ, ਤੇ ਚੰਗਿਆੜੇ ਨਿਕਲਦੇ ਸੀ ਸਾਨੂੰ ਇੱਥੇ, ਕਿਉਂਕਿ ਰਾਤ ਦਾ ਟਾਈਮ ਸੀ। ਉਦੋਂ ਵੀ ਅਸੀਂ ਸਵੇਰੇ ਸਾਜਰੇ ਉੱਠੇ, ਉਦੋਂ ਵੀ ਸਾਨੂੰ ਚੜ ਚੜ ਸੁਣਦੀ ਸੀ, ਦੇਖਿਆ ਤੇ ਉਧਰ ਨਾ ਲਾਟ ਜੀ ਪੈ ਰਹੀ ਸੀ, ਫਿਰ ਬੁੱਝ ਫਿਰ ਚੱਲ ਪੈਂਦੀ ਸੀ। ਤੇ ਬਾਕੀ ਫਿਰ ਦਿਨੇ ਵੀ ਉਵੇਂ ਲੱਗੀ ਰਹੀ, ਰਾਤ ਤੱਕ ਵੀ ਉਵੇਂ ਰਹੀ, ਤੇ ਕਿਸੇ ਨੇ ਖਰੇ ਨਾ ਧਿਆਨ ਵੀ ਨਹੀਂ ਦਿੱਤਾ। ਤੇ ਪਰ ਫਿਰ ਉਹਦਾ ਕਰਕੇ ਸਾਨੂੰ ਲੱਗਿਆ ਵੀ ਇਹ ਸੇਮ ਹੀ ਤਾਰਾਂ ਜੀਆਂ ਜਿਹੜੀਆਂ ਆ ਆ ਰਹੀਆਂ ਨੇ ਆਪਣੇ ਇੱਧਰ, ਤੇ ਅਸੀਂ ਆਖਿਆ ਵੀ ਹੁਣ ਆਪਾਂ ਇਹਨੂੰ ਜਿਹੜਾ ਦਰਖਤ ਆ ਇੱਥੋਂ ਵੀ ਥੋੜਾ ਜਿਹਾ ਉਹ ਕਰਦੀ। ਮੈਂ ਪਹਿਲਾਂ ਲਾਉਣ ਵੇਲੇ ਵੈਸੇ ਇਹਨਾਂ ਨੂੰ ਕਿਹਾ ਸੀਗਾ ਵੀ ਇੱਥੇ ਨਾ ਲਾਓ। ਅਰਮਾਨ ਧਿਆਨ ਨਾਲ ਕਿਤੇ ਉੱਪਰ ਉੱਪਰ ਨਾ ਗਿਰ ਜੇ, ਇਹ ਇੱਧਰ ਨੂੰ ਗਿਰੂਗਾ ਨਾ, ਮੇਰੇ ਕੰਨੀ ਨੂੰ ਆਊਗਾ। ਮੇਰੇ ਉੱਤੇ ਪਹਿਲਾਂ ਵੀ ਡਿੱਗ ਪੈਣਾ ਸੀ।
ਤੇ ਇਹ ਥੋੜਾ ਜਿਹਾ ਅਰਮਾਨ ਨੂੰ ਆਏ ਆ ਜੀ, ਕਹਿੰਦਾ ਵੀ ਕੱਲ੍ਹ ਹੀ ਵੀਡੀਓ ਦੇਖੀ ਵੀ ਸਪੈਦਾ ਜਿਹੜਾ ਗਾ ਡਿੱਗ ਗਿਆ ਸੀਗਾ ਸ਼ੈੱਡ ਦੇ ਉੱਤੇ, ਕਿਸੇ ਦਾ ਇੱਕ ਮੱਝ ਮਰ ਗਈ ਤੇ ਨਾਲੇ ਰਿਟਰੀਵਰ ਕੁੱਤਾ ਮਰ ਗਿਆ। ਤੇ ਫਿਰ ਤਾਂ ਕਰਕੇ ਫਿਰ ਇਹ ਕਹਿੰਦਾ ਵੀ ਆਪਾਂ ਵੀ ਇਹਨੂੰ ਵੱਢ ਦਿੰਨੇ ਆ। ਤੇ ਵੈਸੇ ਇਹ ਤਾਂ ਆਪਦੇ ਡੈਡੀ ਨੂੰ ਜਿਹੜਾ ਅੰਦਰ ਵੱਡਾ ਸਪੈਦਾ ਜੀ ਕਹਿੰਦਾ ਘਰ ਦੇ ਅੰਦਰਲੇ ਪਾਸੇ ਆ, ਉਹਦੇ ਲਈ ਵੀ ਕਹਿ ਰਿਹਾ, ਕਹਿੰਦਾ ਉਹਨੂੰ ਵੱਢੋ, ਕਿਉਂਕਿ ਜਦੋਂ ਪਰਸੋਂ ਬਹੁਤ ਜ਼ਿਆਦਾ ਤੂਫਾਨ ਆਇਆ, ਰਾਤ ਵੀ ਆਇਆ ਸੀ, ਹਵਾ ਕਾਫੀ ਚੱਲੀ ਆ, ਪਰ ਪਰਸੋਂ ਬਹੁਤ ਬੜਾ ਤੂਫਾਨ ਸੀ। ਤਾਂ ਜਿਹੜਾ ਸਫੈਦਾ ਸੀ ਜੀ ਉਹ ਆਪਣਾ ਬਿਲਕੁਲ ਸ਼ੈੱਡ ਦੇ ਨਾਲ ਟੱਚ ਹੋ ਰਿਹਾ ਸੀਗਾ, ਤੇ ਫਿਰ ਉਦੋਂ ਐਂ ਡਰ ਲੱਗ ਰਿਹਾ ਸੀ ਵੀ ਕਿਤੇ ਉੱਤੇ ਹੀ ਨਾ ਡਿੱਗ ਪਏ ਟੁੱਟ ਕੇ, ਨਾਲੇ ਫਿਰ ਕੰਧ ਗਿਰਨ ਦਾ ਡਰ ਆ। ਤਾਂ ਕਰਕੇ ਫਿਰ ਹੁਣ ਅਸੀਂ ਸੋਚਿਆ ਵੀ ਉਹਨੂੰ ਉੱਤੋਂ ਉੱਤੋਂ ਹੀ, ਪਹਿਲਾਂ ਤਾਂ ਸੋਚਿਆ ਸੀ ਵਢਾ ਦੇਵਾਂਗੇ, ਪਰ ਫਿਰ ਸਾਨੂੰ ਕਿਸੇ ਨੇ ਰਾਏ ਦਿੱਤੀ ਵੀ ਨਹੀਂ, ਇਹਦੀਆਂ ਜੜ੍ਹਾਂ ਮੋਟੀਆਂ ਹੋ ਜਾਣਗੀਆਂ, ਵੀ ਤੁਸੀਂ ਇਹਨੂੰ ਥੱਲੇ ਹੀ ਪਟਵਾ ਦਿਓ। ਤੇ ਆਪਾਂ ਉਹੀ ਆਪਾਂ ਦਰਖਤ ਜੀ ਹੋਰ ਲਾ ਲਾਂਗੇ ਇੱਕ ਦੋ, ਪਰ ਸਫੈਦਾ ਤੁਹਾਨੂੰ ਪਤਾ ਵੀ ਥੋੜ੍ਹਾ ਖਤਰੇ ਜਿਹੇ ਵਾਲਾ ਹੁੰਦਾ। ਬਾਕੀ ਇਹਦੀ ਛਾਂ ਛੂੰ ਤਾਂ ਕੋਈ ਹੁੰਦੀ ਨਹੀਂ ਜੀ, ਨਾ ਇਹਦੀ ਛਾਂ ਹੋਣੀ ਆ ਨਾ ਇਹਦਾ ਕੋਈ ਫਲ ਹੋਣਾ। ਤੇ ਵੀ ਇਸ ਤੋਂ ਚੰਗਾ ਤਾਂ ਦੂਸਰੇ ਦਰਖਤ ਹੁੰਦੇ ਆ ਨਾ, ਵੀ ਛਾਂ ਨਾ ਵੀ ਫਲ ਹੋਵੇ ਚਲੋ ਛਾਂ ਹੋ ਜਾਵੇ।
ਡਿੱਗਣ ਵਾਲਾ ਹੀ ਆ, ਤਿਆਰੀ ਚ ਹੈ।
ਉਰਲੇ ਪਾਸੇ ਹੀ ਅਰਮਾਨ, ਜਿੱਧਰ ਤੂੰ ਕੱਟ ਲਾ ਰਿਹਾ ਸੀ ਉੱਧਰ ਹੀ ਲਾ, ਫਿਰ ਇਹ ਉਰਲੇ ਪਾਸੇ ਗਿਰੂਗਾ, ਜਿਵੇਂ ਟੀਵੀ 'ਚ ਨਹੀਂ ਵੱਢਦੇ ਹੁੰਦੇ। ਇਹ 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 ਆ ਗਿਆ ਜੀ, ਚੱਕੋ ਜੀ। ਹਾਂਜੀ, ਹੁਣ ਹੋ ਗਿਆ ਜੀ ਸ਼ਾਮ ਦਾ ਟਾਈਮ, ਆਪਾਂ ਲੱਗੇ ਆ ਬਲੌਗ ਨੂੰ ਅੱਗੇ ਕੰਟੀਨਿਊ ਕਰਨ। ਜਿਹੜਾ ਵੈਸੇ ਬਲੌਗ ਆ ਜੀ ਆਪਣਾ ਸਵੇਰੇ ਸ਼ੁਰੂ ਹੋ ਗਿਆ ਸੀ ਨੌ ਕੁ ਵਜੇ, ਸਵਾ ਨੌ ਸਵਾ ਨੌ ਵਜੇ ਮੈਂ ਸ਼ੁਰੂ ਕਰ ਲਿਆ ਸੀ। ਤੇ ਹੁਣ ਮੈਂ ਕਰ ਰਹੀ ਹਾਂ ਜੀ ਸਬਜ਼ੀ ਦੀ ਤਿਆਰੀ। ਆਥਣੇ ਬਣਾਉਣਾ ਗਾ ਅੱਜ ਮਟਰ ਪਨੀਰ, ਤੇ ਉਹਦੇ ਲਈ ਮੈਂ ਮਟਰ ਕੱਢਣ ਲੱਗੀ ਹੋਈ ਹਾਂ ਰਸੋਈ 'ਚ ਖੜ੍ਹ ਕੇ। ਫਿਰ ਮੈਂ ਕਿਹਾ ਵੀ ਚਲੋ ਨਾਲ ਨਾਲ ਆਪਾਂ ਜਿਹੜਾ ਵਲੌਗ ਜਿਹੜਾ ਕੰਪਲੀਟ ਕਰ ਲਈਏ, ਤੁਹਾਡੇ ਨਾਲ ਕੁਛ ਗੱਲ ਕਰਨੀ ਸੀ ਹੈ ਨਾ, ਕਿਉਂਕਿ ਆਪਣੇ ਵਿਊਅਰਸ ਦਾ ਕਮੈਂਟ ਆਇਆ ਸੀ ਜੀ, ਉਹਦਾ ਰਿਪਲਾਈ ਕਰਨਾ ਸੀ ਆਪਾਂ। ਸੋ ਕਮੈਂਟ ਉਹਨਾਂ ਦਾ ਇਹ ਸੀ ਜੀ ਵੀ ਕਹਿੰਦੇ ਵੀ ਮੈਂ ਪਾਠ ਬਹੁਤ ਕਰਦੀ ਹਾਂ। ਉਹ ਕਹਿੰਦੇ ਉਹਨਾਂ ਦਾ ਕਮੈਂਟ ਇਹ ਸੀ ਮੈਂ ਪਾਠ ਬਹੁਤ ਕਰਦੀ ਹਾਂ, ਮੈਨੂੰ ਬਹੁਤ ਗੁੱਸਾ ਆਉਂਦਾ। ਸੋ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਜੇ ਗੁੱਸਾ ਆਉਂਦਾ ਹੋਵੇ ਜਾਂ ਘਬਰਾਹਟ ਹੋਵੇ ਜਾਂ ਟੈਨਸ਼ਨ ਹੋਵੇ, ਤਿੰਨੋਂ ਚੀਜ਼ਾਂ ਵਿੱਚੋਂ ਕੁਛ ਵੀ ਹੋਵੇ ਤਾਂ ਤੁਸੀਂ ਕੀ ਕਰਨਾ, ਤੇ ਜਿਹਦੇ ਨਾਲ ਤੁਹਾਨੂੰ ਜਿਹੜਾ ਕਿ ਤੁਹਾਡਾ ਮਾਈਂਡ ਵੀ ਸ਼ਾਂਤ ਹੋ ਜਾਊਗਾ ਤੇ ਤੁਸੀਂ ਫਰੈਸ਼ ਹੋ ਜਾਓਗੇ, ਹਲਕਾ ਮਹਿਸੂਸ ਕਰੋਗੇ। ਤੁਸੀਂ ਜੀ ਮਤਲਬ ਕਿ ਇੱਕ ਥੱਲੇ ਜਾਂ ਆਸਣ ਲਗਾ ਕੇ ਜਾਂ ਮੰਜੇ ਦੇ ਉੱਤੇ ਚੌਂਕੜੀ ਮਾਰ ਲੈਣੀ ਆ। ਚੌਂਕੜੀ ਮਾਰ ਕੇ ਤੁਸੀਂ ਅੱਖਾਂ ਬੰਦ ਕਰ ਲੈਣੀ ਆ। ਅੱਖਾਂ ਬੰਦ ਕਰਕੇ ਜੀ ਤੁਸੀਂ ਵਾਹਿਗੁਰੂ ਦਾ ਸਿਮਰਨ ਕਰਨਾ ਦਸ ਤੋਂ ਪੰਦਰਾਂ ਮਿੰਟ। ਇਹ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ, ਜਦੋਂ ਮੈਨੂੰ ਕੋਈ ਮਤਲਬ ਇੱਦਾਂ ਦੀ ਪ੍ਰੋਬਲਮ ਹੋਵੇ ਤਾਂ ਮੈਂ ਖੁਦ ਕਰਦੀ ਹਾਂ, ਫਿਰ ਉਹਦੇ ਨਾਲ ਮਨ ਬਹੁਤ ਸ਼ਾਂਤ ਹੋ ਜਾਂਦਾ। ਕਈ ਵਾਰੀ ਬਹੁਤ ਜ਼ਿਆਦਾ ਕੋਈ ਘਬਰਾਹਟ ਹੋਵੇ ਜਾਂ ਕੋਈ ਗੱਲ ਦਿਮਾਗ 'ਤੇ ਆ ਜਾਂਦੀ ਹੈ, ਕਈ ਵਾਰੀ ਘਰ ਦੀ ਕੋਈ ਟੈਨਸ਼ਨ ਹੁੰਦੀ ਹੈ ਨਾ, ਤੇ ਜੇ ਆਪਾਂ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੋਵੇ ਫਿਰ ਮੈਂ ਕੀ ਕਰਦੀ ਹਾਂ, ਮੈਂ ਇੱਦਾਂ ਹੀ ਕਰਦੀ ਹਾਂ ਜੀ, ਮੈਂ ਮੰਜਾ ਡਾਹ ਲੈਂਦੀ ਹਾਂ ਜਾਂ ਮੈਂ ਨੀਚੇ ਆਸਣ ਲਗਾ ਲੈਂਦੀ ਹਾਂ ਜਾਂ ਬੈੱਡ 'ਤੇ ਬਹਿ ਜਾਂਦੀ ਹਾਂ ਤੇ ਚੌਂਕੜੀ ਮਾਰ ਕੇ ਅੱਖਾਂ ਬੰਦ ਕਰਕੇ ਦਸ ਤੋਂ ਪੰਦਰਾਂ ਮਿੰਟ ਵਾਹਿਗੁਰੂ ਦਾ ਸਿਮਰਨ ਕਰਨਾ। ਪਰ ਜਦੋਂ ਆਪਾਂ ਵਾਹਿਗੁਰੂ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੰਦੇ ਹਾਂ ਜੀ ਨਾ, ਤਾਂ ਉੱਚੀ ਆਵਾਜ਼ ਦੇ ਵਿੱਚ ਸਹਿਜੇ ਸਹਿਜੇ ਕਰਨਾ ਗਾ, ਪਰ ਉਹਦਾ ਇੰਨਾ ਕੁ ਆਨੰਦ ਬਣ ਜਾਂਦਾ ਗਾ ਵੀ ਫਿਰ ਨਾ ਮਤਲਬ ਕਿ ਆਪਣਾ ਮਨ ਹੀ ਨਹੀਂ ਕਰਦਾ ਹਟਣ ਨੂੰ। ਆਪਾਂ ਪੰਦਰਾਂ ਮਿੰਟ ਤੋਂ ਕਈ ਵਾਰ ਵੀਹ ਪੱਚੀ ਮਿੰਟ ਵੀ ਕਰ ਲੈਂਦੇ ਹਾਂ। ਤੇ ਕਰਨਾ ਕਿਵੇਂ ਆ ਜੀ, ਮੈਂ ਤੁਹਾਨੂੰ ਉਹ ਦੱਸਦੀ ਹਾਂ। ਤੁਸੀਂ ਅੱਖਾਂ ਬੰਦ ਕਰ ਲੈਣੀਆਂ ਚੌਂਕੜੀ ਮਾਰ ਕੇ, ਉਸ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਕਰਨਾ, ਵਾਹਿਗੁਰੂ, ਸ਼ਾਂਤੀ ਦੇ ਨਾਲ। ਤੇ ਉਹਦੇ ਨਾਲ ਨਾ ਜਦੋਂ ਵਾਹਿਗੁਰੂ ਆਪਾਂ ਲੰਬੀ ਹਿੱਕ ਲੈ ਕੇ ਜਾਂਦੇ ਹਾਂ ਉਸ ਨੂੰ ਆਵਾਜ਼ ਨੂੰ, ਤਾਂ ਉਹਦੇ ਨਾਲ ਬੜੀ ਮਨ ਨੂੰ ਸ਼ਾਂਤੀ ਆਉਂਦੀ ਆ। ਤੇ ਜਦੋਂ ਆਪਾਂ ਦਸ ਤੋਂ ਪੰਦਰਾਂ ਮਿੰਟ ਕਰ ਲੈਂਦੇ ਹਾਂ, ਉੱਚੀ ਆਵਾਜ਼ 'ਚ ਕਰ ਰਹੇ ਹਾਂ, ਆਪਣਾ ਧਿਆਨ ਨਾ ਆਟੋਮੈਟਿਕਲੀ ਵਾਹਿਗੁਰੂ ਦੇ ਨਾਮ ਦੇ ਵਿੱਚ ਜੁੜ ਜਾਂਦਾ ਗਾ। ਤੇ ਫਿਰ ਉਹਦੇ ਨਾਲ ਨਾ ਮਤਲਬ ਜਿਹੜਾ ਆਪਾਂ ਨੂੰ ਟੈਨਸ਼ਨ ਹੋਵੇ, ਘਬਰਾਹਟ ਹੋਵੇ ਜਾਂ ਗੁੱਸਾ ਆ ਰਿਹਾ ਹੋਵੇ, ਤਾਂ ਮਨ ਸ਼ਾਂਤ ਹੋ ਜਾਂਦਾ। ਤੇ ਤੁਸੀਂ ਮਹਿਸੂਸ ਕਰੋਗੇ ਜੀ ਤੁਹਾਡਾ ਜਿਹੜਾ ਸਰੀਰ ਆ ਉਹ ਠੰਡਾ ਜਿਹਾ ਹੋ ਜਾਂਦਾ, ਮਤਲਬ ਐ ਹੋ ਜੂ ਇੱਥੋਂ ਆਹ ਚੀਜ਼ ਨਾ ਬੜੀ ਸ਼ਾਂਤ ਹੋ ਜਾਂਦੀ ਹੈ, ਠੰਡੀ ਹੋ ਜਾਂਦੀ ਹੈ, ਰਿਲੈਕਸ ਫੀਲ ਹੁੰਦਾ ਉਹਦੇ ਨਾਲ। ਸੋ ਤਾਂ ਕਰਕੇ ਮੈਂ ਕਿਹਾ ਚਲੋ ਮੈਂ ਵੀਡੀਓ 'ਚ ਸ਼ੇਅਰ ਕਰਾਂ, ਕਿਉਂਕਿ ਵੈਸੇ ਤਾਂ ਮੈਂ ਉਹਨਾਂ ਨੂੰ ਕਮੈਂਟ 'ਚ ਵੀ ਰਿਪਲਾਈ ਕਰ ਸਕਦੀ ਸੀ, ਇੱਕ ਤਾਂ ਕਮੈਂਟ ਦੇ ਵਿੱਚ ਜੀ ਉਨੀ ਗੱਲ ਸਮਝ ਨਹੀਂ ਆਉਂਦੀ ਹੈ ਨਾ, ਤੇ ਦੂਸਰਾ ਇਹ ਆ ਵੀ ਜੇ ਚਲੋ ਕਈ ਵਾਰੀ ਆਪਣੇ ਵਰਗਾ ਕੋਈ ਹੋਰ ਹੁੰਦਾ ਹੈ ਨਾ, ਜਿਹਨੂੰ ਮਤਲਬ ਕਿ ਜੋ ਕੋਈ ਕਦੇ ਘਬਰਾਹਟ ਹੁੰਦੀ ਹੈ ਤਾਂ ਤਾਂ ਤੁਸੀਂ ਦਸ ਤੋਂ ਪੰਦਰਾਂ ਮਿੰਟ ਬਸ ਬੈਠ ਕੇ ਵਾਹਿਗੁਰੂ ਦਾ ਸਿਮਰਨ ਕਰਨਾ, ਦਿਮਾਗ ਕਿਸੇ ਹੋਰ ਪਾਸੇ ਨਹੀਂ ਨਾ ਹੋਵੇ, ਤੁਸੀਂ ਸਿਮਰਨ ਕਰ ਰਹੇ ਹੋ ਤਾਂ ਦਿਮਾਗ ਤੁਹਾਡਾ ਕੰਮ 'ਚ ਲੱਗਿਆ ਹੋਇਆ, ਜਾਂ ਤੁਸੀਂ ਸਿਮਰਨ ਕਰ ਰਹੇ ਹੋ ਦਿਮਾਗ ਕਿਸੇ ਹੋਰ ਕੰਮ 'ਚ ਲੱਗਿਆ ਰਿਹਾ। ਤੁਸੀਂ ਪਹਿਲਾਂ ਦਿਮਾਗ ਨੂੰ ਸ਼ਾਂਤ ਕਰਨਾ, ਸਾਰੇ ਕੰਮਾਂ ਵਿੱਚੋਂ ਦਿਮਾਗ ਨੂੰ ਹਟਾ ਕੇ ਅੱਖਾਂ ਬੰਦ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਦਿਮਾਗ ਨੂੰ ਲੈ ਕੇ ਜਾਣਾ। ਤੁਸੀਂ ਐਂ ਮਹਿਸੂਸ ਕਰਨਾ ਵੀ ਦਸਵੇਂ ਪਾਤਸ਼ਾਹ ਜੀ ਅੱਖਾਂ ਬੰਦ ਕਰਕੇ ਤੁਹਾਡੇ ਸਾਹਮਣੇ ਖੜ੍ਹੇ ਨੇ ਤੇ ਤੁਸੀਂ ਉਹਦੇ ਉਹਨਾਂ ਦੇ ਚਰਨਾਂ 'ਚ ਬੈਠੇ ਅਰਦਾਸ ਕਰ ਰਹੇ ਹੋ, ਇੱਦਾਂ ਮਹਿਸੂਸ ਕਰਨਾ ਜੀ। ਅੱਖਾਂ ਬੰਦ ਦੇ ਨਾਲ ਦਸਵੇਂ ਪਾਤਸ਼ਾਹ ਦੀ ਅਗਰ ਆਪਾਂ ਫੋਟੋ ਦੇਖਣ ਦੀ, ਉਹਨਾਂ ਨੂੰ ਦੇਖਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਰਸ਼ਨ ਹੈ ਨਾ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਤੁਸੀਂ ਦੇਖੋਗੇ ਵੀ ਹੌਲੀ ਹੌਲੀ ਆਪਣਾ ਜਿਹੜਾ ਮਨ ਆ ਉਹ ਟਿਕਣਾ ਸ਼ੁਰੂ ਹੋ ਜਾਂਦਾ ਤੇ ਆਪਣਾ ਆਨੰਦ ਵੀ ਬਣਨ ਲੱਗ ਜੂ, ਆਪਾਂ ਨੂੰ ਰਸ ਵੀ ਆਉਣ ਲੱਗ ਜੂ ਬਾਣੀ 'ਚ, ਆਪਣਾ ਬਾਣੀ ਜਪਣ ਨੂੰ ਵੀ ਜੀਅ ਕਰੂ ਤੇ ਆਪਾਂ ਨੂੰ ਇਹ ਲੱਗੂਗਾ ਵੀ ਆਪਾਂ ਵਾਹਿਗੁਰੂ ਦਾ ਜਿਹੜਾ ਸਿਮਰਨ ਉਹ ਜਪਦੇ ਹੀ ਜਾਈਏ। ਸੋ ਇਹ ਸਭ ਤੋਂ ਬੈਸਟ ਮੈਡੀਟੇਸ਼ਨ ਦੇ ਵਿੱਚ ਵੀ ਜੀ ਇਹ ਚੀਜ਼ ਦੱਸੀ ਜਾਂਦੀ ਆ। ਜੇ ਤੁਸੀਂ ਮੈਡੀਟੇਸ਼ਨ ਦਾ ਵੀ YouTube 'ਤੇ ਸਰਚ ਕਰੋ ਵਾਹਿਗੁਰੂ ਮੈਡੀਟੇਸ਼ਨ ਦੇ ਕੇ ਵੀ, ਤਾਂ ਵੀ ਮਤਲਬ ਕਿ ਇਹ ਚੀਜ਼ ਦੱਸੀ ਜਾਂਦੀ ਹੈ, ਵਾਹਿਗੁਰੂ ਜਿਹੜਾ ਸਿਮਰਨ ਉਹਦਾ ਮੈਡੀਟੇਸ਼ਨ ਕਰਨ ਦੇ ਨਾਲ ਜਿਹੜਾ ਦਿਮਾਗ ਬਹੁਤ ਸ਼ਾਂਤ ਹੁੰਦਾ। ਸੋ ਬਸ ਜੀ ਅੱਜ ਦੀ ਇਹੀ ਸੀ ਵੀਡੀਓ, ਤੇ ਚਲੋ ਜੀ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਕਿੱਦਾਂ ਦੀ ਲੱਗੀ ਜੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।